ਉੱਘੇ ਦੌੜਾਕ ਫੌਜਾ ਸਿੰਘ ਨੂੰ ਕਾਰ ਦੇ ਨਾਲ ਟੱਕਰ ਮਾਰਨ ਵਾਲਾ ਨੌਜਵਾਨ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਤੇ ਉਸਨੇ ਕਬੂਲਿਆ ਹੈ ਕਿ ਉਸਦੇ ਕੋਲੋਂ ਟੱਕਰ ਜਿਹੜੀ ਉਹ ਫੌਜਾ ਸਿੰਘ ਨੂੰ ਲੱਗ ਗਈ ਸੀ, ਕਿਉਂਕਿ ਉਹ ਤੇਜ਼ ਜਿਹੜੀ ਰਫ਼ਤਾਰ ਦੇ ਵਿੱਚ ਆ ਰਿਹਾ ਸੀ, ਪਰ ਜਦੋਂ ਉਸਨੇ ਦੇਖਿਆ ਕਿ ਉਸਦੇ ਨਾਲ ਇੱਕ ਵਿਅਕਤੀ ਟਕਰਾ ਗਿਆ ਉਸਦੀ ਕਾਰ ਦੇ ਨਾਲ, ਤਾਂ ਘਬਰਾ ਗਿਆ ਤੇ ਉੱਥੋਂ ਫਰਾਰ ਹੋ ਗਿਆ। ਦੱਸ ਦਈਏ ਕਿ 14 ਜੁਲਾਈ ਨੂੰ ਜਦੋਂ ਫੌਜਾ ਸਿੰਘ ਆਪਣੇ ਘਰ ਦੇ ਬਾਹਰ ਸੈਰ ਕਰ ਰਹੇ ਸਨ ਤੇ ਇਸ ਦੌਰਾਨ ਉਹ ਹਾਈਵੇ ਤੇ ਚਲੇ ਗਏ ਤੇ ਹਾਈਵੇ ਤੇ ਇੱਕ ਕਾਰ ਜਿਹੜੀ ਸੀ, ਫੋਰਚੂਨਰ ਚਿੱਟੇ ਰੰਗ ਦੀ ਗੱਡੀ ਸੀ, ਕਾਫੀ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ ਤੇ ਇਸਨੇ ਫੌਜਾ ਸਿੰਘ ਨੂੰ ਟੱਕਰ ਮਾਰ ਦਿੱਤੀ ਤੇ ਉਸ ਪਿੱਛੋਂ ਉਹ ਫਰਾਰ ਹੋ ਗਿਆ। ਤੇ ਪੁਲਿਸ ਲਗਾਤਾਰ ਇਸ ਮਾਮਲੇ ਦੀ ਜਾਂਚ ਕਰ ਰਹੀ ਸੀ ਤੇ ਸੀਸੀਟੀਵੀ ਦੇ ਰਾਹੀਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ ਤੇ ਖੰਗਾਲਿਆ ਜਾ ਰਿਹਾ ਸੀ ਕਿ ਉਹ ਕਿਹੜੀ ਗੱਡੀ ਹੈ ਜਿਸ ਨੇ ਫੌਜਾ ਸਿੰਘ ਨੂੰ ਟੱਕਰ ਮਾਰੀ ਤੇ ਕੌਣ ਵਿਅਕਤੀ ਹੈ, ਜਿਸ ਪਿੱਛੋਂ ਪੁਲਿਸ ਨੂੰ ਗੱਡੀ ਦਾ ਨੰਬਰ ਪਤਾ ਲੱਗਿਆ ਤੇ ਉਹਨਾਂ ਨੇ ਜਦੋਂ ਉਸ ਗੱਡੀ ਦਾ ਨੰਬਰ ਟਰੈਕ ਕਰਕੇ ਪਹੁੰਚੇ ਤਾਂ ਉਹ ਗੱਡੀ ਜਿਹੜੀ ਸੀ ਉਹ ਕਪੂਰਥਲੇ ਦੇ ਰਹਿਣ ਵਾਲੇ ਰਵਿੰਦਰ ਸਿੰਘ ਦੇ ਨਾਮ ਤੇ ਸੀ। ਜਦੋਂ ਪੁਲਿਸ ਕਪੂਰਥਲੇ ਪਹੁੰਚੀ ਤਾਂ ਰਵਿੰਦਰ ਸਿੰਘ ਨੇ ਦੱਸਿਆ ਕਿ ਉਸਨੇ ਗੱਡੀ ਕੁਝ ਸਮਾਂ ਪਹਿਲਾਂ ਜਿਹੜਾ ਉਹ Amritpal Dhillon ਨੂੰ ਵੇਚ ਦਿੱਤੀ ਸੀ ਤੇ ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਪਤਾ ਲੱਗਿਆ ਕਿ Amritpal Dhillon ਜਿਹੜਾ ਇੱਕ ਹਫ਼ਤੇ ਪਹਿਲਾਂ ਹੀ ਕੈਨੇਡਾ ਤੋਂ ਭਾਰਤ ਆਇਆ ਸੀ ਤੇ ਉਹ ਫੋਨ ਠੀਕ ਕਰਵਾ ਕੇ ਆਪਣੇ ਵਾਪਸ ਘਰ ਜਾ ਰਿਹਾ ਸੀ ਤੇ ਇਸ ਦੌਰਾਨ ਉਸ ਦੀ ਜਿਹੜੀ ਗੱਡੀ ਸੀ ਉਹ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਸੀ ਤੇ ਉਸ ਦੇ ਸਾਹਮਣੇ ਇੱਕ ਵਿਅਕਤੀ ਆ ਗਿਆ ਤੇ ਉਹ ਵਿਅਕਤੀ ਫੌਜਾ ਸਿੰਘ ਸੀ, ਜਿਸ ਨੂੰ ਉਸਦੇ ਟੱਕਰ ਲੱਗ ਗਈ। ਤੇ ਇਸ ਦੌਰਾਨ ਚਸ਼ਮਦੀਦਾਂ ਨੇ ਦੱਸਿਆ ਕਿ ਇਸ ਘਟਨਾ ਦੇ ਦੌਰਾਨ ਕਰੀਬ ਫੌਜਾ ਸਿੰਘ 8 ਫੁੱਟ ਉੱਚੇ ਉਛਲੇ, ਫਿਰ ਨੀਚੇ ਡਿੱਗੇ, ਜਿਸ ਕਾਰਨ ਉਹਦੇ ਸੱਟਾਂ ਗੰਭੀਰ ਲੱਗ ਗਈਆਂ, ਉਹਦੇ ਸਿਰ ਦੇ ਵਿੱਚ ਗੰਭੀਰ ਸੱਟ ਲੱਗੀ ਤੇ ਉਹਨਾਂ ਦੇ ਪਸਲੀਆਂ ਵੀ ਟੁੱਟ ਗਈਆਂ ਤੇ ਜ਼ਖਮਾਂ ਦੀ ਤਾਪ ਨਾ ਝੱਲਦੇ ਹੋਏ ਉਹਨਾਂ ਨੇ ਹਸਪਤਾਲ 'ਚ ਹੀ ਇਲਾਜ ਦੌਰਾਨ ਦਮ ਤੋੜ ਦਿੱਤਾ। ਦੱਸ ਦਈਏ ਕਿ ਉੱਘੇ ਦੌੜਾਕ Fauja Singh 114 ਸਾਲਾਂ ਦੀ ਉਮਰ ਦੇ ਵਿੱਚ ਅਲਵਿਦਾ ਕਹਿ ਗਏ। ਉਹਨਾਂ ਨੇ 2000 ਦੇ ਵਿੱਚ ਲੰਡਨ ਮੈਰਾਥਨ ਤੋਂ ਆਪਣੀ ਦੌੜਨ ਦੀ ਸ਼ੁਰੂਆਤ ਕੀਤੀ ਸੀ ਤੇ ਇਸ ਘਟਨਾ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਆਉਂਦੇ ਦਿਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਕੁਝ ਦਿਨਾਂ ਤੱਕ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ, ਕਿਉਂਕਿ ਉਹਨਾਂ ਦੇ ਪਰਿਵਾਰਕ ਮੈਂਬਰ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ। ਜਦੋਂ ਉਹ ਵਿਦੇਸ਼ਾਂ ਤੋਂ ਭਾਰਤ ਆਉਣਗੇ ਤਾਂ ਫਿਰ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਫੌਜਾ ਸਿੰਘ ਨੂੰ ਟੱਕਰ ਮਾਰਨ ਵਾਲੇ Amritpal Dhillon ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਉਸਨੇ ਕਬੂਲਿਆ ਕਿ ਉਸਦੇ ਕੋਲੋਂ ਟੱਕਰ ਲੱਗੀ ਸੀ, ਉਹ ਤੇਜ਼ ਰਫ਼ਤਾਰ ਦੇ ਵਿੱਚ ਤੇ ਅਚਾਨਕ ਹੀ ਫੌਜਾ ਸਿੰਘ ਉਸਦੀ ਗੱਡੀ ਦੇ ਅੱਗੇ ਆ ਗਏ, ਉਸਦੇ ਕੋਲੋਂ ਕੰਟਰੋਲ ਨਹੀਂ ਹੋਈ ਤੇ ਉਹ ਟੱਕਰ ਲੱਗ ਗਈ ਤੇ ਇਸ ਦੌਰਾਨ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਤੇ ਉਸ ਵਿਅਕਤੀ ਨੂੰ ਦੇਖ ਕੇ, ਯਾਨੀ ਕਿ ਫੌਜਾ ਸਿੰਘ ਨੂੰ ਦੇਖ ਕੇ ਉਹ ਘਬਰਾ ਗਿਆ ਤੇ ਫਿਰ ਉੱਥੋਂ ਫਰਾਰ ਹੋ ਗਿਆ।